ਨਹੀਂ ਸੀ ਹੋਣੀ। ਪਾਈਪਲਾਈਨ 'ਚ ਨੇ ਅਗਲੇ ਸਾਲ ਲਈ ਚੌਵੀ ਸਾਈਲੋਜ਼ ਹੋਰ, ਉਹ ਤੇ ਬਾਅਦ ਫੇਰ ਨਵੇਂ-ਨਵੇਂ ਆਈ ਜਾਣਗੇ। ਤਿੰਨ ਕੁ ਸਾਲਾਂ ਵਿੱਚ ਸਾਰੇ ਪੰਜਾਬ ਵਿੱਚ ਸਾਈਲੋਜ਼ ਇਦਾਂ ਉਹਨਾਂ ਨੂੰ ਮੰਡੀਆਂ 'ਚ ਕਨਵਰਟ ਕਰਕੇ ਜਿਹੜੀ ਸਾਡੀ ਦੁਨੀਆ ਦੀ ਸਭ ਤੋਂ ਬਿਹਤਰੀਨ ਮੰਡੀ ਦਾ ਸਿਸਟਮ ਹੈ, ਸਾਡਾ ਮਾਰਕੀਟਿੰਗ ਸਿਸਟਮ ਪੰਜਾਬ ਦਾ, ਇਹਨੂੰ ਤਬਾਹ ਕਰਕੇ ਕਾਰਪੋਰੇਟ ਹਾਊਸਿਸ ਦੇ ਹਵਾਲੇ ਕਰਨ ਦੀ ਇੱਕ ਸਾਜ਼ਿਸ਼ ਸੀ। ਤੇ ਸਾਰੇ ਪੰਜਾਬ ਦੇ ਕਿਸਾਨਾਂ ਕਿਸਾਨਾਂ ਨੇ, ਸੰਯੁਕਤ ਕਿਸਾਨ ਮੋਰਚਾ ਨੇ ਇਹਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਔਰ ਅੱਠ ਤਰੀਕ ਦੀ ਰੈਲੀ ਦਾ ਐਲਾਨ ਕੀਤਾ ਸੀ, ਵੱਡੀ ਰੈਲੀ ਅਸੀਂ ਕਰਾਂਗੇ। ਉਹਦੇ ਵਿੱਚ ਟਰਾਂਸਪੋਰਟਰਾਂ ਨੇ, ਮਜ਼ਦੂਰਾਂ ਨੇ, ਆੜ੍ਹਤੀਆਂ ਨੇ, ਸਾਰਿਆਂ ਨੇ ਸਾਨੂੰ ਸਪੋਰਟ ਕਰਨ ਦਾ ਐਲਾਨ ਕੀਤਾ। ਅਸੀਂ ਉਹ ਜਿਹੜੇ ਸਾਡੇ ਸਪੋਰਟਰ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਅੱਜ ਨਤੀਜਾ ਇਹ ਹੋਇਆ ਵੀ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ ਤੇ ਹੁਣ ਇਹ ਜਿਹੜੇ ਸਾਈਲੋਜ਼ ਨੇ, ਇੱਥੇ ਕੀ ਕੋਈ ਵੀ ਖਰੀਦ ਕੇਂਦਰ ਨਹੀਂ ਹੋਏਗਾ, ਉੱਥੇ ਖਰੀਦ ਨਹੀਂ ਹੋਏਗੀ, ਮੰਡੀਆਂ ਐਜ਼ it is ਜਿੱਦਾਂ ਪਹਿਲਾਂ ਚੱਲਦੀਆਂ ਉਦਾਂ ਚੱਲਣਗੀਆਂ। ਪਰ ਅਸੀਂ ਅੱਜ ਫੈਸਲਾ ਕੀਤਾ ਵੀ ਅੱਠ ਦੀ ਜਿਹੜੀ ਰੈਲੀ ਸੀ, ਅਸੀਂ ਉਹਨੂੰ ਸਸਪੈਂਡ ਕਰ ਦਿੱਤਾ। ਜੇ ਕਦੀ ਵੀ ਸਰਕਾਰ ਫੇਰ ਇਸ ਤਰ੍ਹਾਂ ਦਾ ਫੈਸਲਾ ਲਏਗੀ, ਅਸੀਂ ਇਮੀਡੀਏਟਲੀ ਫੇਰ ਇੱਥੇ ਵੱਡਾ ਇਕੱਠ ਕਰਕੇ ਉਹਦਾ ਵਿਰੋਧ ਕਰਨਾ ਸ਼ੁਰੂ ਕਰਾਂਗੇ। ਨਾਲ ਇਹ ਵੀ ਫੈਸਲਾ ਕੀਤਾ ਹੈ ਬਈ ਪੰਜਾਬ ਵਿੱਚ ਜਿਹੜਾ ਪੰਜਾਬ ਏਪੀਐਮਸੀ ਐਕਟ ਹੈ, ਐਗਰੀਕਲਚਰ ਪ੍ਰੋਡਿਊਸ ਮਾਰਕੀਟਿੰਗ ਐਕਟ, ਉਹਦੇ ਵਿੱਚ ਇੱਕ ਪ੍ਰੋਵੀਜ਼ਨ ਹੈ ਜਿਹਦੇ ਮੁਤਾਬਕ ਪੰਜਾਬ ਸਰਕਾਰ ਐਡੀਸ਼ਨਲ ਮੰਡੀਆਂ ਖੋਲ੍ਹਣ ਦਾ ਅਧਿਕਾਰ ਰੱਖਦੀ ਹੈ, ਜਿਹਦੇ ਤਹਿਤ ਇਹਨਾਂ ਨੇ ਇਹਨਾਂ ਸਾਈਲੋਜ਼ ਨੂੰ ਮੰਡੀਆਂ 'ਚ ਕਨਵਰਟ ਕੀਤਾ ਸੀ। ਅਸੀਂ ਅੱਜ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਵੀ ਅਸੈਂਬਲੀ ਦੇ ਸੈਸ਼ਨ ਵਿੱਚ ਉਹ ਐਕਟ ਅਮੈਂਡ ਕੀਤਾ ਜਾਏ ਔਰ ਇਦਾਂ ਦੀ ਪ੍ਰਾਈਵੇਟ ਮੰਡੀ ਹੋਰ ਖੋਲ੍ਹਣ ਦੀ ਬਿਲਕੁਲ ਕੋਈ ਇਜਾਜ਼ਤ ਨਹੀਂ ਹੋਣੀ ਚਾਹੀਦੀ। ਇੱਕ ਤਾਂ ਇਹ ਅਸੀਂ ਫੈਸਲਾ ਕੀਤਾ। ਦੂਸਰਾ, ਨਵੀਂ ਟੈਕਨੋਲੋਜੀ ਦੀ ਲੋੜ ਹੈ, ਸਾਈਲੋਜ਼ ਦੀ ਸਾਨੂੰ ਲੋੜ ਹੈ ਭੰਡਾਰਨ ਲਈ, ਅਸੀਂ ਉਹਦਾ ਵਿਰੋਧ ਨਹੀਂ ਕਰਦੇ, ਪਰ ਅਸੀਂ ਅੱਜ ਮੰਗ ਕਰ ਰਹੇ ਹਾਂ ਵੀ ਸਾਈਲੋਜ਼ ਜਿਹੜੇ ਨੇ ਪਬਲਿਕ ਸੈਕਟਰ 'ਚ ਲੱਗਣੇ ਚਾਹੀਦੇ ਆ, ਸਰਕਾਰ ਸਾਈਲੋਜ਼ ਲਾਵੇ, ਇਹ ਪ੍ਰਾਈਵੇਟ ਪਾਰਟੀਆਂ ਨੂੰ ਸਾਈਲੋਜ਼ ਲਾਉਣ ਦੀ ਇਜਾਜ਼ਤ ਨਾ ਦਿੱਤੀ ਜਾਏ। ਇਹ ਅੱਜ ਦਾ ਸਾਡਾ ਫੈਸਲਾ ਹੈ। ਉਹ ਸਾਰਾ ਸਾਰਾ ਨੌਂ ਤਾਰੀਖ ਨੂੰ ਜਿਹੜੀ ਅਸੀਂ ਸਬ ਕਮੇਟੀ ਬਣਾਈ ਹੈ, ਪੰਜ ਮੈਂਬਰੀ ਕਮੇਟੀ, ਕੀ ਕੀ ਸਵਾਲ ਕਰਨੇ ਨੇ, ਕਿਵੇਂ ਅਸੀਂ ਵਿਰੋਧ ਕਰਨਾ ਹੈ, ਉਹਦਾ ਇੱਕ ਮੋਡਸ ਆਪਰੈਂਡੀ ਕੀ ਹੋਏਗਾ, ਉਹ ਸਾਰਾ ਨੌਂ ਤਾਰੀਖ ਨੂੰ ਪੰਜ ਮੈਂਬਰੀ ਕਮੇਟੀ ਡਿਸਾਈਡ ਕਰਕੇ ਆਪਣੇ ਸਾਰੇ ਕੰਸਟੀਚੁਐਂਟਸ ਨੂੰ ਦੱਸੇਗੀ ਔਰ ਇੱਕੀ ਤਾਰੀਖ ਦੀ ਜਿਹੜੀ ਰੈਲੀ ਹੈ, ਉਹਦੇ ਉਹਦੇ ਵਿੱਚ ਕਿਵੇਂ ਆਉਣਾ ਹੈ, ਉਹ ਸਾਰਾ ਨੌਂ ਤਾਰੀਖ ਦੀ ਮੀਟਿੰਗ 'ਚ ਡਿਸਾਈਡ ਹੋ ਜਾਏਗਾ।
राजेवाल साहब, आज राजेवाल साहब, आज फरीदकोट में प्रोटेस्ट हुआ हंसराज हंस के खिलाफ किसानों ने किया है, तो क्या ऐसे प्रदर्शन, ऐसे विरोध जो बीजेपी के कैंडिडेट्स हैं, वो पंजाब में आने वाले दिनों में होंगे? और
ਨਹੀਂ, ਬੀਜੇਪੀ ਦਾ ਵਿਰੋਧ ਕਰਾਂਗੇ, ਇਹ ਸਾਡਾ ਪ੍ਰਿੰਸੀਪਲੀ ਇਹ ਫੈਸਲਾ ਹੈ। ਇਹ ਸਾਡਾ ਚੌਦਾਂ ਤਾਰੀਖ ਨੂੰ ਦਿੱਲੀ ਦੀ ਜਿਹੜੀ ਮਹਾਰੈਲੀ ਸੀ, ਉਹਦੇ ਵਿੱਚ ਐਲਾਨ ਹੋ ਗਿਆ ਸੀ ਵੀ ਥਰੂ ਆਊਟ ਦਾ ਕੰਟਰੀ, ਇੱਥੇ ਇਕੱਲਾ ਪੰਜਾਬ 'ਚ ਨਹੀਂ, ਸਾਰੇ ਦੇਸ਼ ਵਿੱਚ ਵਿਰੋਧ ਕਰਾਂਗੇ। ਔਰ ਇਹ ਵੀ ਫੈਸਲਾ ਹੋ ਗਿਆ ਸੀ ਤੀਹ ਤਾਰੀਖ ਨੂੰ ਜਿਹੜੀ ਸਾਡੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਸੀ, ਹਰਿਆਣੇ ਦੇ ਵਿੱਚ ਰੋਹਤਕ 'ਚ, ਉਹਦੇ 'ਚ ਫੈਸਲਾ ਹੋ ਗਿਆ ਸੀ ਸਾਰੀਆਂ ਸਟੇਟਾਂ 'ਚ ਲੀਡਰਸ ਵੀ ਭੇਜੇ ਜਾਣ ਔਰ ਹਰ ਸਟੇਟ ਦਾ ਯੂਨਿਟ ਹੈ ਜਿਹੜਾ ਐਸਕੇਐਮ ਦਾ, ਉਹ ਉੱਥੇ ਬੀਜੇਪੀ ਦੇ ਵਿਰੋਧ ਲਈ ਆਪੋ ਆਪਣਾ ਪ੍ਰੋਗਰਾਮ ਉਲੀਕੇ, ਇਮੀਡੀਏਟਲੀ ਉਲੀਕੇ। ਇਹ ਤੀਹ ਤਰੀਕ ਦੀ ਮੀਟਿੰਗ ਸਾਰਿਆਂ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਸੀ।
Subscribe to One India channel and never miss an update.